ਨਾਲ ਹੀ ਮੈਂ ਜੀ ਆਇਆਂ ਕਹਿੰਦਾ ਐਸ ਐਚ ਓ ਸਾਹਿਬ ਨੂੰ ਕਿ ਬਹੁਤ ਵਧੀਆ ਢੰਗ ਦੇ ਨਾਲ ਇਹਨਾਂ ਨੇ ਨਸ਼ਿਆਂ ਦੇ ਪ੍ਰਤੀ ਜਿਹੜਾ ਜੋ ਸਰਕਾਰ ਦੀਆਂ ਹਦਾਇਤਾਂ ਆ ਕਿ ਆਪਾਂ ਪੰਜਾਬ ਦੇ ਵਿੱਚੋਂ ਜਿਹੜਾ ਖਾਸ ਕਰਕੇ ਚਿੱਟੇ ਦਾ ਨਸ਼ਾ ਤੇ ਸ਼ਰਾਬ ਜਿਹੜੀ ਹੈ, ਅਲਕੋਹਲ, ਜਿਹਦੇ ਨਾਲ ਮਨੁੱਖੀ ਜ਼ਿੰਦਗੀ ਨੂੰ ਬਹੁਤ ਵੱਡਾ ਖਤਰਾ ਆ। ਇਸ ਕਰਕੇ ਵੀਰੋ ਤੁਹਾਨੂੰ ਬੇਨਤੀ ਹੈ ਕਿ ਠੀਕ ਹੈ, ਸਮੇਂ ਸਮੇਂ ਸਿਰ ਜਿੱਦਾਂ ਹੈਗਾ, ਹੁਣ ਤੁਸੀਂ ਵੀ ਮਾਣ ਤੇ ਸਤਿਕਾਰ ਦੇ ਨਾਲ ਆਪਣੀ ਜਿਹੜੀ ਜ਼ਿੰਦਗੀ ਮੈਂ ਚਾਹੁੰਦਾ ਜੀਣੀ ਚਾਹੀਦੀ ਹੈ। ਜਦੋਂ ਆਪਾਂ ਕਈ ਵਾਰੀ ਗਰੀਬੀ ਦੀ ਹਾਲਾਤ ਦੇ ਵਿੱਚ ਸਾਨੂੰ ਕੰਮ ਵੀ ਕਰਨੇ ਪੈਂਦੇ ਆ, ਜਦੋਂ ਪਰਮਾਤਮਾ ਨੇ ਸਾਰਾ ਕੁਝ ਦਿੱਤਿਆ, ਕੁਝ ਪਰਿਵਾਰਾਂ ਦੇ ਜਿਹੜੇ ਬੱਚੇ ਆ ਵਿਦੇਸ਼ਾਂ ਵਿੱਚ ਵੀ ਗਏ ਆ, ਕੁਝ ਪਰਿਵਾਰ ਠੇਕੇਦਾਰੀਆਂ ਕਰਨ ਲੱਗ ਪਏ ਆ ਤੇ ਬਹੁਤ ਸਾਰੇ ਠੀਕ ਆ, ਜੇ ਕੋਈ ਕਮੀ ਆ ਉਹਨਾਂ ਨੂੰ ਵੀ ਇੱਕ ਦੂਜੇ ਇਨਸਾਨ ਉਹੀ ਹੁੰਦਾ ਜਿਹੜਾ ਦੂਜੇ ਵੱਲ ਦੇਖ ਕੇ ਆਪਣਾ ਆਪ ਸਵਾਰ ਲਏ। ਤਾਂ ਮੈਂ ਇਹੋ ਹੀ ਤੁਹਾਨੂੰ ਬੇਨਤੀ ਕਰਦਾ ਕਿ ਜਦੋਂ ਆਪਾਂ ਭਾਵੇਂ ਥੋੜ੍ਹੀ ਖਾ ਲਈਏ ਪਰ ਇੱਜ਼ਤ ਦੀ ਖਾਈਏ, ਉਹਦੇ ਨਾਲ ਜਿਹੜਾ ਜ਼ਿੰਦਗੀ ਜਿਊਣ ਦਾ ਵੱਖਰਾ ਆਨੰਦ ਵਾ। ਠੀਕ ਆ, ਜੇ ਕੋਈ ਤੁਹਾਨੂੰ ਕੋਈ ਜ਼ਿਆਦਾ ਕਿਸੇ ਗੱਲ ਦੀ ਲੋੜ ਆ, ਤੁਸੀਂ ਐਸ ਐਚ ਓ ਸਾਹਿਬ ਨੂੰ ਦੱਸ ਦਿਓ ਸਾਡਾ ਇਸ ਕੰਮ ਬਗੈਰ ਨਹੀਂ ਸਰ ਸਕਦਾ। ਪਰ ਜਿਹੜੀ ਚਿੱਟੇ ਵਾਲੀ ਗੱਲ ਹੈ, ਇਸ ਗੱਲ ਦੇ ਅਸੀਂ ਵੀ ਬਹੁਤ ਜ਼ਿਆਦਾ ਖਿਲਾਫ ਆ ਕਿ ਜਿਸ ਪਰਿਵਾਰ ਦਾ ਬੱਚਾ ਅੱਜ ਚਿੱਟਾ ਖਾਣ ਲੱਗ ਪਵੇ, ਉਹ ਪਰਿਵਾਰ ਦਾ ਖਾਨਦਾਨ ਖਤਮ ਹੋ ਜਾਂਦਾ। ਤੇ ਉਹ ਜਿਹੜੀ ਪੈਸੇ ਆ, ਉਹ ਜਦੋਂ ਅਸੀਂ ਕਿਸੇ ਦੂਸਰੇ ਦਾ ਨੁਕਸਾਨ ਕਰਕੇ ਆਪਣੇ ਆਪ ਨੂੰ ਤਰੱਕੀ ਕਰਾਂਗੇ, ਉਹਦੇ ਨਾਲ ਸਾਨੂੰ ਵੀ ਸੁੱਖ ਸ਼ਾਂਤੀ ਨਹੀਂ ਮਿਲਦੀ। ਇਸ ਕਰਕੇ ਲੌਂਗ ਟਰਮ ਆਪਾਂ ਸੋਚੀਏ ਕਿ ਸਾਡੇ ਮਨ ਨੂੰ ਸ਼ਾਂਤੀ ਕਿੱਦਾਂ ਨਹੀਂ ਮਿਲ ਕਿੱਦਾਂ ਮਿਲਣੀ ਆ, ਸਾਡਾ ਜੀਵਨ ਕਿੱਦਾਂ ਬਸਰ ਹੋ ਸਕਦਾ। ਠੀਕ ਆ, ਮਹਿੰਗਾਈ ਦਾ ਯੁੱਗ ਆ ਤੇ ਆਪਾਂ ਇਹ ਪੁਲਿਸ ਦੇ ਹੀ ਆਪਣੇ ਕਾਰੋਬਾਰ ਸ਼ੁਰੂ ਕਰਵਾਇਆ ਸੀ, ਇਸ ਕਰਕੇ ਸਮਾਂ ਲੰਘ ਗਿਆ। ਹੁਣ ਸਰਕਾਰਾਂ ਵੀ ਬਹੁਤ ਸਖਤ ਆ, ਇਹਨਾਂ ਨੂੰ ਵੀ ਉੱਪਰੋਂ ਜ਼ਿਆਦਾ ਹੁਕਮ ਆ, ਸਖਤ ਆ। ਤੇ ਤੁਹਾਨੂੰ ਜਿਹੜੀ ਮੁਸ਼ਕਲ ਆ, ਮੈਂ ਐਸ ਐਚ ਓ ਸਾਹਿਬ ਨੂੰ ਵੀ ਇਹੋ ਵਿਸ਼ਵਾਸ ਦਿਵਾਉਣਾ ਤੇ ਇਹਨਾਂ ਨੂੰ ਇਹ ਅਪੀਲ ਵੀ ਕਰਦੇ ਆ ਕਿ ਕਿਸੇ ਨਾਲ ਇੱਕ ਤਾਂ ਧੱਕਾ ਨਾ ਹੋਵੇ, ਨਜਾਇਜ਼ ਨਾ ਹੋਵੇ। ਜਦੋਂ ਕੋਈ ਕਿਸੇ ਦਾ ਕੋਈ ਸਮਾਨ ਫੜਿਆ ਜਾਂਦਾ, ਉਹ ਭਾਈ ਆਪ ਦੱਸਦਾ ਵੀ ਮੇਰਾ ਸਮਾਨ ਆ। ਪਹਿਲਾਂ ਤਾਂ ਤੁਸੀਂ ਇਸ ਕੰਮ ਤੋਂ, ਮੈਂ ਤਾਂ ਦੇਖੋ ਯਕਦਮ ਕੋਈ ਜਦੋਂ ਆਦਤ ਬਣੀ ਉਹ ਵੀ ਬੰਦਾ ਛੱਡ ਨਹੀਂ ਸਕਦਾ। ਹੌਲੀ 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 ਤੁਸੀਂ ਜਿਸ ਤਰ੍ਹਾਂ ਬਾਕੀ ਪਰਿਵਾਰਾਂ ਦੇ ਬੱਚੇ ਜਿਹੜੇ ਆ ਵਿਦੇਸ਼ਾਂ ਵਿੱਚ ਗਏ ਆ ਜਾਂ ਕੋਈ ਹੋਰ ਕੰਮ ਕਰਨ ਲੱਗ ਪਏ ਆ, ਤੇ ਇਹਦੇ ਵਿੱਚੋਂ ਕਿੱਡਾ ਕੁ ਵੱਡਾ ਫਾਇਦਾ ਜਦੋਂ ਆਪਾਂ ਇੱਕ ਆਮ ਬੰਦਾ ਜਿਹਨੂੰ ਬੰਦੇ ਨੂੰ ਕੋਈ ਮਤਲਬ ਨਹੀਂ ਹੁੰਦਾ, ਉਹ ਵੀ ਤੁਹਾਡੇ ਨਾਲ ਹੋਰ ਨਿਗਾਹ ਦੇ ਨਾਲ ਦੇਖਦਾ। ਤੁਸੀਂ ਇਸ ਢੰਗ ਦੇ ਨਾਲ ਆਪਣੀ ਜ਼ਿੰਦਗੀ ਬਸਰ ਕਰੋ, ਇੱਜ਼ਤ ਤੇ ਮਾਣ ਦੇ ਨਾਲ ਆਪਣਾ ਜੀਵਨ ਜੀਓ ਤੇ ਤੁਹਾਨੂੰ ਵੀ ਮਾਣ ਸਤਿਕਾਰ ਸਮਾਜ ਦੇਵੇ। ਠੀਕ ਆ, ਸਮਾਜ ਸਤਿਕਾਰ ਦਿੰਦਾ, ਪਰ ਜਦੋਂ ਪੁਲਿਸ ਦੇ ਨਾਲ ਕਈ ਵਾਰੀ ਕੋਈ ਚੱਕਰ ਬਣ ਜਾਂਦਾ ਜਾਂ ਕੋਈ ਗੱਲ ਹੋ ਜਾਂਦੀ ਆ, ਫਿਰ ਜਿਹੜਾ ਆਪਣੀ ਉਹਦੇ ਵਿੱਚ ਇੱਜ਼ਤ ਮਾਣ ਘਟਦਾ। ਸੋ ਅੱਜ ਸਾਰੇ ਜਾਣੇ ਤੁਸੀਂ ਨੌਜਵਾਨ ਖੜ੍ਹੇ ਆ, ਵਿਦੇਸ਼ਾਂ ਦੀ ਧਰਤੀ 'ਤੇ ਜਾ ਕੇ, ਚਾਹੇ ਸਾਡੇ ਛੋਟੇ ਮੁਲਕ ਆ ਚਾਹੇ ਵੱਡੇ ਮੁਲਕ ਆ, ਉੱਥੇ ਜਾ ਕੇ ਬਹੁਤ ਤਰੱਕੀ ਕੀਤੀ ਆ ਬੱਚਿਆਂ ਨੇ। ਉਹਨਾਂ ਮੁਲਕਾਂ ਦੇ ਵਿੱਚੋਂ ਤਰੱਕੀ ਕਰਕੇ ਵੱਡਿਆਂ ਮੁਲਕਾਂ ਦੇ ਵਿੱਚ ਚਲੇ ਗਏ। ਜੇ ਇਸ ਪਾਸੇ ਨੂੰ ਆਪਾਂ ਸੋਚੀਏ ਕਿ ਆਪਾਂ ਆਪਣੇ ਪਰਿਵਾਰਾਂ ਨੂੰ ਚੰਗੇ ਢੰਗ ਦੇ ਨਾਲ ਐਡਜਸਟ ਕਰਕੇ ਆਪਣੀ ਰੋਜੀ ਰੋਟੀ ਦਾ ਪ੍ਰਬੰਧ ਕਰੀਏ। ਇਹ ਸਮਾਂ ਜਿਹੜਾ ਲੌਂਗ ਟਰਮ ਨਹੀਂ ਚੱਲ ਸਕਦਾ। ਇਹ ਠੀਕ ਆ, ਡੰਗ ਟਪਾਊ ਦੇ ਨਾਲ ਆਪਾਂ ਰੋਜੀ ਰੋਟੀ ਤੋਰ ਸਕਦੇ ਹਾਂ। ਸੋ ਮੇਰੀ ਤੁਹਾਨੂੰ ਇਹੋ ਬੇਨਤੀ ਹੈ, ਐਸ ਐਚ ਓ ਸਾਹਿਬ ਨੂੰ ਮੈਂ ਫਿਰ ਦੁਬਾਰਾ ਜੀ ਆਇਆਂ ਕਹਿੰਦਾ, ਇਹਨਾਂ ਨੂੰ ਪੰਚਾਇਤ ਵੱਲੋਂ ਵੀ, ਸਰਪੰਚ ਸਾਹਿਬ ਨੇ ਵੀ ਤੇ ਮੈਂਬਰ ਸਾਹਿਬਾਨ ਨੇ ਵੀ ਜੋ ਵਿਸ਼ਵਾਸ ਦਿਵਾਇਆ, ਅਸੀਂ ਉਹ 'ਤੇ ਤੁਹਾਡੇ ਨਾਲ ਪੂਰਾ ਸਹਿਯੋਗ ਦੇਵਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਸ ਵੱਲੋਂ ਇਹਨਾਂ ਨੂੰ ਜੀ ਆਇਆਂ ਕਹਿੰਦੇ ਆ। ਫੜ ਕੇ ਰੱਖ ਲੈ ਯਾਰ। ਪੁਲਿਸ ਦਾ ਵੀ ਮਿਸ਼ਨ ਇਹ ਆ ਕਿ ਜਿਹੜੇ ਅੱਜ ਕੱਲ੍ਹ ਨਸ਼ੇ ਚੱਲਦੇ ਆ, ਉੱਤੇ ਰੋਕਥਾਮ ਪਾਈ ਜਾਵੇ। ਸਭ ਤੋਂ ਪਹਿਲਾਂ ਤਾਂ ਜਿਹੜਾ ਚਿੱਟੇ ਦਾ ਨਸ਼ਾ ਆ, ਕਿਉਂਕਿ ਬਹੁਤ ਤੇਜ਼ੀ ਨਾਲ ਹੀ ਫੈਲ ਰਿਹਾ ਆ, ਕਿਉਂਕਿ ਜਿਹੜੇ ਨੌਜਵਾਨ ਬੱਚੇ ਆ ਉਹ ਬਹੁਤ ਸ਼ਿਕਾਰ ਹੋ ਰਹੇ ਆ ਨਸ਼ੇ ਦਾ। ਇਸ ਕਰਕੇ ਇੱਕ ਸਾਡਾ ਸਾਰਿਆਂ ਦਾ ਫਰਜ਼ ਬਣਦਾ ਆ ਕਿ ਅਸੀਂ ਪੁਲਿਸ ਪ੍ਰਸ਼ਾਸਨ ਦੇ ਨਾਲ ਜੁੜ ਕੇ ਇਹ ਮੁਹਿੰਮ ਨੂੰ ਅੱਗੇ ਵਧਾਈਏ। ਅਤੇ ਬਾਕੀ ਐਸ ਓ ਸਾਹਿਬ ਆਪਣਾ ਸਾਡੇ ਵਿੱਚ ਪਹੁੰਚੇ ਆ, ਉਹ ਸਾਰੀ ਗੱਲਬਾਤ ਕਰਨਗੇ। ਤੇ ਮੈਂ ਫਿਰ ਦੁਬਾਰਾ ਇਹਨਾਂ ਦਾ ਆਪਣੀ ਗ੍ਰਾਮ ਪੰਚਾਇਤ ਵੱਲੋਂ ਬੜਾ ਧੰਨਵਾਦ ਕਰਦਾ, ਜਿਹੜਾ ਮਿਸ਼ਨ ਇਹਨਾਂ ਨੇ ਚਲਾਇਆ ਆ ਨਸ਼ਿਆਂ ਦੇ ਪ੍ਰਤੀ, ਤੇ ਅਸੀਂ ਇਹਨਾਂ ਦੇ ਨਾਲ ਆ ਸਾਰੀ ਗ੍ਰਾਮ ਪੰਚਾਇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸਾਡਾ ਆਉਣ ਦਾ ਇੱਥੇ ਮਕਸਦ ਇਹੀ ਆ ਕਿ ਜਿਹੜਾ ਸਾਡੇ ਸਮਾਜ ਵਿੱਚ ਗੰਦ ਜਿਹੜਾ ਚਿੱਟੇ ਦਾ ਫੈਲ ਰਿਹਾ, ਸਪੈਸ਼ਲੀ ਨਸ਼ੇ ਤਾਂ ਬਹੁਤ ਤਰ੍ਹਾਂ ਦੇ ਆ, ਪਰ ਜਿਹੜਾ ਇਹਦਾ ਗੰਦ ਆ ਜਿਹੜਾ ਜ਼ਿਆਦਾ ਫੈਲ ਰਿਹਾ, ਇਹ ਜਿਹੜਾ ਸਾਡੇ ਸਮਾਜ ਨੂੰ ਖੋਖਲਾ ਕਰਦਾ ਚਲਿਆ ਜਾ ਰਿਹਾ। ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਮੈਨੂੰ ਨਹੀਂ ਲੱਗਦਾ ਉਹ ਕਿ ਤੰਦਰੁਸਤ ਰਹਿਣਗੀਆਂ, ਜਿਹੜੇ ਹਿਸਾਬ ਨਾਲ ਚਿੱਟਾ ਵਿਕ ਰਿਹਾ ਸਾਡੇ ਹੁਣ ਆਪਣੇ ਇਲਾਕੇ ਦੇ ਵਿੱਚ ਜਾਂ ਪੂਰੇ ਪੰਜਾਬ ਦੇ ਵਿੱਚ ਇਹ ਕਹਿ ਲਓ ਇਸ ਵੇਲੇ ਤਾਂ। ਇਹ ਪਤਾ ਨਹੀਂ ਕੀ ਫੈਸ਼ਨ ਬਣ ਗਿਆ ਇੱਕ, ਪਤਾ ਨਹੀਂ ਕੀ ਪ੍ਰੋਬਲਮ ਹੈ, ਬੱਚੇ ਕਿਉਂ ਇੱਧਰ ਨੂੰ ਇੰਨੀ ਤੇਜ਼ੀ ਨਾਲ ਜਾ ਰਹੇ ਨੇ। ਪਰ ਸਾਡਾ ਸਾਰਿਆਂ ਦਾ ਫਰਜ਼ ਇਹੀ ਬਣਦਾ ਕਿ ਅਸੀਂ ਆਪਣੇ ਬੱਚਿਆਂ ਨੂੰ ਵੀ ਰੋਕੀਏ, ਅਤੇ ਜੇ ਕੋਈ ਵੇਚਣ ਵਾਲਾ ਸਾਨੂੰ ਪੈਡਲਰ ਤੁਹਾਨੂੰ ਜਿਹੜਾ ਲੱਗਦਾ ਵੀ ਤੁਹਾਡੇ ਪਿੰਡ ਦੇ ਵਿੱਚ ਕੋਈ ਬਾਹਰੋਂ ਆ ਕੇ ਬੰਦਾ ਨਸ਼ਾ ਵੇਚ ਰਿਹਾ, ਠੀਕ ਹੈ। ਦੇਖੋ ਇੱਕ ਟਾਈਮ ਹੁੰਦਾ ਸੀ ਭੁੱਕੀ ਦਾ ਨਸ਼ਾ ਸੀਗਾ, ਅਫੀਮ ਦਾ ਨਸ਼ਾ ਹੁੰਦਾ ਸੀ, ਹੈ ਨਾ, ਉਹ ਵੀ ਗੈਰ ਕਾਨੂੰਨੀ ਆ। ਉਹ ਕਰਦਾ ਬੰਦਾ ਜਿਹੜਾ ਉਹ ਪੈਡਲਰ ਕੋਈ ਹੁੰਦਾ, ਚੱਕਿਆ ਕਿਸੇ ਨੇ ਭੁੱਕੀ ਦਸ ਕਿਲੋ ਚੱਕੀ, ਉਹ ਤਾਂ ਦਿਖਦਾ ਹੈ ਵੀ ਬੰਦਾ ਚੱਕੀ ਜਾਂਦਾ ਆ। ਪੰਜ ਦਸ ਕਿਲੋ ਸਮਾਨ ਵੀ ਕਿਸੇ ਕੋਲ ਹੈਗਾ ਤਾਂ ਸਾਨੂੰ ਨਜ਼ਰ ਆ ਜਾਂਦਾ ਸੀਗਾ। ਇਹ ਜਿਹੜਾ ਹੁਣ ਵਾਲਾ ਨਸ਼ਾ ਅੱਜ ਕੱਲ੍ਹ ਵਾਲਾ ਆ, ਇਹ ਤਾਂ ਜੇਬਾਂ 'ਚ, ਉਂਗਲਾਂ 'ਚ, ਛੱਲਿਆਂ 'ਚ, ਚਾਬੀਆਂ ਦੇ ਛੱਲਿਆਂ 'ਚ ਇੱਦਾਂ ਲੈ ਕੇ ਤੁਰੇ ਫਿਰਦੇ ਨੇ। ਕੋਈ ਨਹੀਂ, ਨੇ ਇੱਕ ਇੱਕ ਦੋ ਦੋ ਗ੍ਰਾਮ ਦੀ ਕੀਮਤ ਜਿਹੜੀ ਆ ਹਜ਼ਾਰਾਂ 'ਚ ਜਾਂਦੀ ਹੈ ਜੀ।
ਤੇ ਸਾਡੇ ਜਿਹੜਾ ਯੂਥ ਆ ਉਹ ਇੱਧਰ ਨੂੰ ਬਹੁਤ ਜ਼ਿਆਦਾ ਅਟਰੈਕਟ ਹੋ ਰਿਹਾ। ਪਹਿਲੀ ਗੱਲ ਤਾਂ ਇਹ ਵੀ ਸਾਨੂੰ ਆਪਣੇ ਬੱਚਿਆਂ ਨੂੰ ਸਮਝਾਉਣ ਦੀ ਲੋੜ ਆ ਤੇ ਜਿਹੜੀ ਇਹ ਚੀਜ਼ ਆ ਗਲਤ ਆ। ਅਸੀਂ ਸਾਰੇ ਇਸ ਸਮਾਜ ਦੇ ਵਿੱਚ ਰਹਿਣ ਵਾਲੇ ਆ। ਸਾਡੇ ਜਿਹੜੇ ਪਹਿਲੇ ਟਾਈਮ ਦੇਖੋ ਬਜ਼ੁਰਗ ਜਦੋਂ ਕੁੱਟਮਾਰ ਕਰਦੇ ਕਰਦੇ, ਜੇ ਕਿਸੇ ਨਸ਼ਾ ਕਰਦਾ ਕਿਸੇ ਦਾ ਨਿਆਣਾ ਦੇਖ ਲੈਣਾ ਤੇ ਆਂਢੀ ਗੁਆਂਢੀ ਫੜ ਕੇ ਵੀ ਉਹਨੂੰ ਕੁੱਟ ਦਿੰਦੇ, ਤੂੰ ਕਿਉਂ ਨਸ਼ਾ ਕਰਨ ਡਿਆ ਇੱਥੇ। ਅੱਜ ਕੱਲ੍ਹ ਤਾਂ ਖੈਰ ਇੱਕ ਇੱਕ ਬੱਚਾ ਹੋਣ ਕਰਕੇ ਅਸੀਂ ਸਾਰਿਆਂ ਨੇ ਇਹੀ ਕੰਮ ਬਣਾਇਆ ਬਈ ਕਿਸੇ ਦੇ ਬੱਚੇ ਨੂੰ ਕਹਿ ਕੇ ਦੇਖ ਲਓ ਵੀ ਤੁਹਾਡਾ ਬੱਚਾ ਪੀਂਦਾ ਲੱਗਦਾ ਮੈਨੂੰ ਨਸ਼ਾ, ਕੋਈ ਕੋਈ ਯਕੀਨ ਨਹੀਂ ਕਰਦਾ, ਉਹਨਾਂ ਲੜਨ ਪੈਂਦੇ ਅਸੀਂ ਉਲਟਾ। ਸੋ ਅਗਰ ਕੋਈ ਤੁਹਾਨੂੰ, ਮੈਂ ਇਹੀ ਕਰੂੰਗਾ ਰਿਕੁਐਸਟ ਤੁਹਾਨੂੰ ਕਿ ਅਗਰ ਕੋਈ ਤੁਹਾਨੂੰ ਕੱਲ੍ਹ ਨੂੰ ਆ ਕੇ ਕਹਿੰਦਾ ਕਿ ਤੁਹਾਡਾ ਭਾਈ ਬੱਚਾ ਜਿਹੜਾ ਉਹ ਗਲਤ ਬੰਦਿਆਂ ਨਾਲ ਘੁੰਮਦਾ, ਉਹ ਚਿੱਟੇ ਦਾ ਕੰਮ ਕਰਦੇ ਜਾਂ ਚਿੱਟਾ ਪੀਂਦੇ ਆ ਜਾਂ ਵੇਚਦੇ ਆ, ਤੇ ਉਹਦੀ ਗੱਲ ਨੂੰ ਧਿਆਨ ਨਾਲ ਸੁਣੋ ਤੇ ਆਪਣੇ ਬੱਚੇ 'ਤੇ ਧਿਆਨ ਦਿਓ। ਅਸੀਂ ਧਿਆਨ ਉਦੋਂ ਦਿੰਦੇ ਹਾਂ ਜਦੋਂ ਦੇਰ ਹੋ ਚੁੱਕੀ ਹੁੰਦੀ ਆ, ਜਦੋਂ ਸਾਡੇ ਘਰ 'ਚੋਂ ਭਾਂਡੇ ਤੇ ਸਮਾਨ ਗਾਇਬ ਹੋਣ ਲੱਗਦਾ, ਸਾਨੂੰ ਉਦੋਂ ਪਤਾ ਲੱਗਦਾ ਕਿ ਸਾਡਾ ਬੱਚਾ ਜਿਹੜਾ ਉਹ ਵਾਕਿਆ ਬੰਦਾ ਜਿਹੜਾ ਕਹਿ ਰਿਹਾ ਸੀ ਸਾਨੂੰ ਸਹੀ ਕਹਿ ਰਿਹਾ ਸੀਗਾ। ਸੋ ਕਿਰਪਾ ਕਰਕੇ ਅਗਰ ਕੋਈ ਤੁਹਾਨੂੰ ਬੱਚੇ ਤੁਹਾਨੂੰ ਇੱਦਾਂ ਕਹਿੰਦਾ ਤੁਹਾਡਾ ਬੱਚਾ ਇੱਦਾਂ ਦਾ ਆ, ਉਹਨਾਂ ਲੜਨ ਨਾ ਲੱਗੋ ਅੱਗਿਓਂ, ਉਹਦਾ ਧਿਆਨ ਦਿਓ ਉਸ ਗੱਲ 'ਤੇ, ਬੱਚੇ 'ਤੇ ਧਿਆਨ ਦਿਓ ਆਪਣੇ 'ਤੇ। ਕਿਉਂਕਿ ਜੇ ਪੁਲਿਸ ਆ, ਸਾਨੂੰ ਸਾਡੀ ਡਿਊਟੀ ਆ, ਸਾਡੀ ਡਿਊਟੀ ਸਰਕਾਰ ਨੇ ਇਹ ਵੀ ਹੁਣ ਲਾਈ ਆ ਵੀ ਅਗਰ ਕੋਈ ਪੀਣ ਵਾਲਾ ਬੱਚਾ ਛੱਡਣਾ ਚਾਹੁੰਦਾ ਨਸ਼ਾ, ਸਪੈਸ਼ਲੀ ਉਹਦੇ ਪੇਰੈਂਟਸ ਛਡਾਉਣਾ ਚਾਹੁੰਦੇ, ਉਹਦਾ ਮੁਹੱਲੇ ਵਾਲੇ ਕਹਿੰਦੇ ਵੀ ਬੱਚਾ ਬਹੁਤ ਵਧੀਆ ਸੀਗਾ। ਕੋਈ ਦੇਖੋ ਤੁਹਾਡੇ ਸਾਹਮਣੇ ਕਈ ਪਲੇਅਰ ਵਧੀਆ ਹੁੰਦੇ ਪਹਿਲਾਂ, ਮੁੜ ਕੇ ਨਸ਼ਿਆਂ 'ਚ ਪੈ ਜਾਂਦੇ ਆ, ਕੋਈ ਪੜ੍ਹਾਈ 'ਚ ਵਧੀਆ ਹੁੰਦਾ ਮੁੜ ਕੇ ਨਸ਼ਿਆਂ 'ਚ ਪੈ ਜਾਂਦਾ, ਉਹ ਬਰਬਾਦ ਹੋ ਜਾਂਦੀ ਤੇ ਫੈਮਿਲੀ ਬਰਬਾਦ ਹੋ ਜਾਂਦੀ ਪਿੱਛੇ। ਅਗਰ ਤੁਹਾਨੂੰ ਕੋਈ ਲੱਗਦਾ ਇੱਦਾਂ ਦਾ ਬੰਦਾ ਹੈਗਾ ਆ ਜਿਹਦਾ ਜਿਹੜਾ ਕਿ ਇਹਦਾ ਵਿਕਟਮ ਆ, ਇਹਨੂੰ ਮਰੀਜ਼ ਗਿਣਦੇ ਆ ਅਸੀਂ, ਮਰੀਜ਼ ਕਹਿੰਦੇ ਇਹਨੂੰ, ਪੀਣ ਵਾਲਾ ਬੰਦਾ ਮਰੀਜ਼ ਬਣ ਜਾਂਦਾ, ਕਿਉਂਕਿ ਐਡਿਕਟਡ ਹੋ ਜਾਂਦਾ।
ਮਰੀਜ਼।
ਐਡਿਕਟਡ ਬੰਦੇ ਦਾ ਮਤਲਬ ਉਹ ਗੁਲਾਮ ਹੋ ਗਿਆ ਉਹਦਾ, ਉਹ ਤੋਂ ਬਿਨਾਂ ਰਹਿ ਨਹੀਂ ਸਕਣਾ ਹੁਣ। ਉਹ ਮਾਂ ਬਾਪ ਨੂੰ ਮਾਰਦੇ ਕੁੱਟਦੇ ਆ, ਆਂਢੀਆਂ ਗੁਆਂਢੀਆਂ ਨੂੰ ਜਿਹੜਾ ਵੀ ਹੱਥ ਆ ਗਿਆ ਪੈਸੇ ਦਿਸ ਪਏ ਥੋੜ੍ਹੇ ਬਹੁਤੇ, ਸਨੈਚਿੰਗ ਕਰਦੇ ਆ, ਹੈ ਨਾ। ਤੁਸੀਂ ਦੇਖੋ ਅੱਜ ਇੱਕ ਜਗ੍ਹਾ ਸਨੈਚਿੰਗ ਕਰਦੇ ਆ, ਉਹਨੂੰ ਫੜਦੇ ਆ ਅਸੀਂ, ਜੇਲ੍ਹ ਜਾਂਦੇ ਆ, ਪੰਦਰਾਂ ਦਿਨਾਂ ਮਹੀਨੇ ਬਾਅਦ, ਦੋ ਮਹੀਨੇ ਬਾਅਦ ਜਦੋਂ ਜ਼ਮਾਨਤ ਹੁੰਦੀ ਆ, ਆਉਂਦੇ ਫਿਰ ਉਹਨਾਂ ਨੂੰ ਨਸ਼ੇ ਦੀ ਲੋੜ ਲੋੜ ਆ, ਆਉਂਦੇ ਫਿਰ ਕਿਸੇ ਨਾ ਕੋਈ ਖੋਹਦੇ ਆ ਕੁਛ। ਕਿਉਂਕਿ ਇੱਕ ਬੰਦਾ ਅਗਰ ਮਿਹਨਤ ਕਰਕੇ ਖਾਊਗਾ ਨਾ, ਤੇ ਮਿਹਨਤ ਦੀ ਚਾਰ ਪੰਜ ਸੌ ਰੁਪਇਆ, ਹਜ਼ਾਰ ਰੁਪਏ ਤੋਂ ਦਿਹਾੜੀ ਵੱਧ ਨਹੀਂ ਮਿਲਦੀ ਬੰਦੇ ਨੂੰ ਸਾਨੂੰ।
ਹੂੰ ਹੂੰ
ਤੇ ਇਹਨਾਂ ਦਾ ਹਜ਼ਾਰ ਪੰਦਰਾਂ ਸੌ ਦਾ ਖਰਚਾ ਡੇਲੀ ਦਾ ਆ, ਜਿਹੜਾ ਪੀਂਦਾ ਹੈ ਨਾ ਚਿੱਟਾ, ਉਹਦਾ ਇੰਨਾ ਖਰਚਾ ਡੇਲੀ ਦਾ ਆ। ਸੋ ਇਸ ਕਰਕੇ ਬਰਾਏ ਮਿਹਰਬਾਨੀ ਇਹ ਰਿਕੁਐਸਟ ਕਰੂੰਗਾ ਕਿ ਅਗਰ ਕਿਸੇ ਦਾ ਪੀਣ ਵਾਲਾ ਹੈਗਾ ਆ, ਲੱਗਦਾ ਆ, ਉਹ ਸਾਨੂੰ ਦੱਸ ਦਿਓ, ਮੈਨੂੰ ਦੱਸ ਦਿਓ, ਮੇਰਾ ਨੰਬਰ ਲੈ ਲਓ ਵੀ ਮੈਂ ਭਾਈ ਛੱਡਣਾ ਚਾਹੁੰਦਾ ਜਾਂ ਸਾਡਾ ਬੱਚਾ ਛੱਡਣਾ ਚਾਹੁੰਦਾ ਇਹ ਨਸ਼ੇ ਨੂੰ, ਸਾਡੀ ਹੈਲਪ ਕਰੋ। ਅਸੀਂ ਉਹਨੂੰ ਫ੍ਰੀ ਆਫ ਕੋਸਟ, ਜਿਹੜਾ ਸਰਕਾਰ ਵੱਲੋਂ ਕੇਂਦਰ ਬਣੇ ਹੋ ਆ, ਸਰਕਾਰੀ ਕੇਂਦਰ ਦੇ ਵਿੱਚ ਫ੍ਰੀ ਆਫ ਕੋਸਟ ਉਹਦਾ ਇਲਾਜ ਕਰਾਵਾਂਗੇ, ਚਾਹੇ ਦੋ ਮਹੀਨੇ ਦਾਖਲ ਰਵੇ, ਚਾਹੇ ਚਾਰ ਮਹੀਨੇ ਰਵੇ, ਉਹਦਾ ਇੱਕ ਰੁਪਈਆ ਨਹੀਂ ਲੱਗੂਗਾ ਕਿਸੇ ਦਾ, ਠੀਕ ਹੈ ਜੀ। ਤੇ ਪਲੱਸ ਅਗਰ ਕੋਈ ਤੁਹਾਨੂੰ ਵੇਚਣ ਵਾਲਾ ਲੱਗਦਾ ਤੇ ਤੁਹਾਡੇ ਪਿੰਡ ਆ ਕੇ ਕੋਈ ਬਾਹਰੋਂ ਵੇਚਦਾ ਆ, ਪਿੰਡ ਦਾ ਵੇਚਦਾ ਤਾਂ ਅਲੱਗ ਗੱਲ ਹੈ, ਪਿੰਡ ਦਾ ਵੇਚਦਾ ਤੁਸੀਂ ਉਹ ਵੀ ਦੱਸਣਾ ਆ।
ਸਹੀ ਗੱਲ,
ਦੱਸਣਾ ਕਿੱਦਾਂ ਆ? ਮੋਬਾਈਲ ਨੰਬਰ ਲੈ ਲਓ, ਤੁਹਾਡੇ ਪਿੰਡ 'ਚ ਮੈਂ ਲਵਾਨਾ, ਫਲੈਕਸ ਵੀ ਲਵਾਨਾ, ਦੋ ਚਾਰ ਫਲੈਕਸ ਛੋਟੇ ਛੋਟੇ ਨੰਬਰ ਲਾਨਾ, ਤਾਂ ਕਿ ਕਿਸੇ ਨੂੰ ਇਹ ਨਾ ਲੱਗੇ ਵੀ ਆਹ ਬੰਦੇ ਚਾਰ ਮੀਟਿੰਗ ਸੀਗੇ, ਇਹਨਾਂ ਬੰਦਿਆਂ ਨੇ ਥਾਣੇ 'ਚ ਫੋਨ ਕੀਤਾ ਹੋਣਾ।
ਠੀਕ ਹੈ, ਸਹੀ ਗੱਲ,
ਠੀਕ ਹੈ ਨਾ ਸਰਪੰਚ ਸਾਹਿਬ?
ਸਹੀ।
ਇੱਕ ਫਲੈਕਸਾਂ ਤੁਹਾਨੂੰ ਮੈਂ ਬਣਾਉਣਾ ਚਾਰ ਪੰਜ, ਉਹ 'ਤੇ ਮੇਰਾ ਨੰਬਰ ਲਿਖ ਦਿਓ।
ਠੀਕ ਹੈ ਜੀ,
ਜਿਹਨੂੰ ਚਿੱਟੇ ਦੀ ਖਬਰ ਦੇ ਦੇਊਗਾ ਜਿਹੜਾ ਬੰਦਾ, ਉਹਨੂੰ ਅਸੀਂ ਇਨਾਮ ਵੀ ਦਿਆਂਗੇ। ਉਹਦਾ ਨੰਬਰ ਵੀ ਮੇਰੇ ਕੋਲ ਆਊਗਾ, ਗੁਪਤ ਰਹੂਗਾ, ਇਹ ਨਹੀਂ ਵੀ ਕਿਸੇ ਬੰਦੇ ਨੂੰ ਮੈਂ ਦੱਸ ਦਊਂਗਾ।
ਸਹੀ ਹੈ।
ਠੀਕ ਹੈ ਨਾ? ਨਸ਼ਾ ਕੋਈ ਵੀ ਆ। ਦੂਜੀ ਆ ਤੁਹਾਡੇ ਪਿੰਡ ਦੇ ਵਿੱਚ ਇੱਕ ਆਹ ਸ਼ਰਾਬ ਦਾ ਬੜਾ ਯਾਰ ਉਹ ਆ, ਹੈ ਨਾ?
ਨਹੀਂ ਕਰੋ ਗੱਲ।
ਇਹ ਵੀ ਇੱਕ ਕਲੰਕ ਆ ਤੁਹਾਡੇ ਪਿੰਡ ਤੇ ਲੱਗਾ ਆ।
ਹੂੰ ਹੂੰ
ਬੜੇ ਕੰਮ ਆ। ਜੋਹਲਾਂ ਦਾ ਨਾਂ ਜਦੋਂ ਵੀ ਲਿਆ ਜਾਂਦਾ, ਉਹੀ ਪਿੰਡ ਜਿੱਥੇ ਸ਼ਰਾਬ ਨਿਕਲਦੀ ਆ,
ਖਰਾਬ।
ਹਨਾ? ਹੁਣ ਤੁਸੀਂ ਮਾਂ ਜਿਹੜੇ ਮੇਰੇ ਸਾਹਮਣੇ ਬੈਠੇ, ਮੈਨੂੰ ਤਾਂ ਲੱਗਦਾ ਨਹੀਂ ਇਹਨਾਂ 'ਚ ਬੰਦਾ ਕੋਈ ਹੈਗਾ ਸ਼ਰਾਬ ਕੱਢਣ ਵਾਲਾ।
ਹੂੰ, ਨਹੀਂ ਨਹੀਂ ਕੋਈ ਨਹੀਂ।
ਤੇ ਬਦਨਾਮ ਕੌਣ ਆ?
ਹੂੰ, ਹੋਰ ਜੀ, ਹੋਰ ਨਾਲ ਹੀ।
ਤੁਸੀਂ ਵੀ ਨਾਲ ਹੀ ਆ ਭਾਈ। ਕਿਸੇ ਨੇ ਕੁੜੀ ਵਿਆਹੁਣੀ, ਕਿਸੇ ਨੇ ਮੁੰਡਾ ਵਿਆਹੁਣਾ, ਉਹ ਸਭ ਤੋਂ ਪਹਿਲਾਂ ਇਹ ਜੋਹਲਾਂ ਸਾਨੂੰ ਕੋਈ ਪੁੱਛਦਾ, ਅਸੀਂ ਕਹਿੰਦੇ ਨਹੀਂ ਯਾਰ ਉੱਥੇ ਸ਼ਰਾਬ ਬਹੁਤ ਨਿਕਲਦੀ ਆ,
ਸਹੀ ਗੱਲ ਹੈ।
ਹੈ ਨਾ? ਇਹ ਨਸ਼ਾ ਵੀ ਤੁਹਾਡਾ ਸ਼ਰਾਬ ਦਾ ਵੀ ਉਨਾ ਹੀ ਜਾਨਲੇਵਾ ਜਿੰਨੇ ਚਿੱਟਾ ਆ।
ਚਿੱਟਾ।
ਇਹਦੇ ਵਿੱਚ ਜਿੱਥੋਂ ਅਸੀਂ ਕੱਢਿਆ, ਨਾਲ ਇੱਥੇ ਨਾਲ ਹੀ ਤੁਹਾਡੇ ਛੱਪੜ ਆ ਸਾਹਮਣੇ, ਇਹਦੇ ਵਿੱਚ ਰੱਖੇ ਹੁੰਦੇ ਆ, ਕੱਢ ਕੇ ਲਿਜਾਣੇ ਤੁਹਾਡੇ ਸਾਹਮਣੇ ਜਿੱਦਣ ਲੈ ਕੇ ਜਾਂਦੇ ਆ, ਹੈ ਨਾ?
ਹਾਂਜੀ ਹਾਂਜੀ ਹਾਂਜੀ। ਹੂੰ ਹੂੰ।
ਉਹ ਕਿੰਨੀ ਕੁ ਸਫਾਈ ਨਾਲ ਬਣਦੀ ਉਹ ਚੀਜ਼ ਤੁਸੀਂ ਦੇਖੋ ਤੁਸੀਂ, ਉਹ ਕਿਹੜੇ ਬੰਦੇ ਉਹ ਪੀਂਦੇ ਹੋਣਗੇ, ਉਹ 'ਚ ਕਿਤੇ ਕੋਈ ਜ਼ਹਿਰ ਜ਼ਹਿਰੀਲੀ ਚੀਜ਼ ਹੋਵੇ, ਕੋਈ ਰੱਬ ਨਾ ਕਰੇ ਕੱਲ੍ਹ ਨੂੰ ਉੱਦਾਂ ਦਾ ਹਾਦਸਾ ਹੋ ਜਾਏ। ਤੁਸੀਂ ਦੇਖਿਆ ਹੋਣਾ ਸੰਗਰੂਰ ਪਿੱਛੇ ਜਿਹਾ ਡੇਢ ਦੋ ਸੌ ਬੰਦਾ ਅੰਨਾ ਹੀ ਹੋ ਗਿਆ ਉਹਨਾਂ। ਉਹ ਡਾਕਟਰ ਕਹਿੰਦੇ ਕਦੇ ਰੋਸ਼ਨੀ ਵਾਪਸ ਨਹੀਂ ਆਉਣੀ ਉਹਦੇ ਅੱਖਾਂ ਦੀ। ਪੰਜ ਛੇ ਮਰ ਗਏ ਉਹਨਾਂ ਵਿੱਚੋਂ, ਬਾਕੀ ਅੰਨੇ ਹੋ ਗਏ ਸਾਰੇ। ਕਿਹੜਾ ਕੈਮੀਕਲ ਕਿੱਥੋਂ ਪਾਉਂਦੇ ਆ ਇਹ ਲਿਆ ਕੇ ਕੱਢਣ ਲੱਗੇ? ਕਿਉਂਕਿ ਇਹਨਾਂ ਨੂੰ ਇਹ ਆ ਵੀ ਸਾਡੀ ਸ਼ਰਾਬ ਤੇਜ਼ ਗਿਣੀ ਜਾਵੇ ਠੇਕੇ ਨਾਲੋਂ। ਠੇਕੇ ਨਾਲੋਂ ਤੇਜ਼ ਤਾਂ ਹੀ ਗਿਣਨਗੇ, ਕੋਈ ਪ੍ਰੋਡਕਟ ਉੱਦਾਂ ਦਾ ਪਾਉਣਗੇ ਉਹਦੇ ਵਿੱਚ ਤਾਂ।